ਸਭ ਤੋਂ ਪਹਿਲਾਂ ਬਜ਼ੁਰਗੋ, ਬਜ਼ੁਰਗ ਤਾਂ ਮੇਰੇ ਤੋਂ ਕਹਿ ਹੋ ਗਿਆ, ਜਿਹੜੇ ਫੌਜੀ ਹੁੰਦੇ ਉਹ ਤਾਂ ਜਵਾਨ ਹੁੰਦੇ ਆ, ਸਦਾ ਜਵਾਨ।
ਜੀ, ਕੋਈ ਗੱਲ ਜਵਾਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡੀ ਉਮਰ ਕਿੰਨੀ ਆ?
ਉਮਰ ਮੇਰੀ ਇਸ ਵੇਲੇ ਆਰਮੀ ਦੇ ਹਿਸਾਬ ਨਾਲ ਥੋੜੀ ਬਹੁਤ ਘੱਟ ਹੋ ਸਕਦੀ ਆ, ਉਹ ਵੀ ਨੱਬੇ ਤੋਂ ਉੱਪਰ ਆ, ਇਕਾਨਵੇਂ ਕਹਿੰਦੇ ਆ।
ਜੀ।
ਲੇਕਿਨ ਮੇਰੀ ਉਮਰ ਚੁਰਾਨਵੇਂ ਸਾਲ ਹੋ ਗਈ ਆ। ਸਨ ਬਾਹਠ ਵਿੱਚ ਮੈਂ ਭਰਤੀ ਹੋਇਆ।
ਜੀ।
ਸਾਨੂੰ ਰਾਈਫਲਾਂ ਫੜਾਤੀਆਂ ਤੇ ਚਾਈਨਾ ਦੇ ਉਦੋਂ ਉਹ ਛਿੜ ਪਈ ਸੀ, ਚਾਈਨਾ ਨੇ ਗੜਬੜੀਸ਼ਨ ਕੀਤੀ ਸੀ।
ਜੀ।
ਅਸੀਂ ਚਾਈਨਾ ਨੂੰ ਲੜਨ ਵਾਸਤੇ ਚਲੇ ਗਏ। ਅਸੀਂ ਉੱਥੇ ਕਈਆਂ ਬੰਦਿਆਂ ਨੇ ਲੱਤਾਂ ਵਢਾ ਲਈਆਂ, ਇਹਨਾਂ ਦੀਆਂ ਲੱਤਾਂ ਬਰਫ਼ ਲੱਗ ਗਈ, ਬੂਟ ਖੁੱਲ ਨਹੀਂ ਸਕਦੇ, ਲੱਤਾਂ ਵੱਢਣੀਆਂ ਪਈਆਂ। ਅਸ਼ੋਕ ਚੱਕਰ ਮੈਂ ਉਦੋਂ ਲਿਆ ਸਨ ਪੈਂਹਠ ਦੀ ਲੜਾਈ ਦੇ ਵਿੱਚ।
ਜੀ। ਅੱਛਾ ਜੀ।
ਸਾਨੂੰ ਇਧਰਲੇ ਪਾਸਿਓਂ ਪਾਕਿਸਤਾਨ ਵੱਲੋਂ ਪਹਾੜੀਆਂ ਐਉਂ ਚੜ੍ਹਦੀਆਂ ਸੀ, ਆਪੇ ਜਿੱਦਾਂ ਮਰਜ਼ੀ ਬੰਦਾ ਭੱਜਾ ਆਉਂਦਾ।
ਹੂੰ।
ਸਾਡੇ ਵੱਲੋਂ ਐ ਤਿੱਖੀ ਸੀ, ਜਦੋਂ ਅਸੀਂ ਚੜ੍ਹਦੇ ਸੀ ਮੂੰਹ ਉਡਾਉਂਦੇ ਸੀ ਉੱਪਰਲੇ ਦੇ ਉੱਪਰ ਲਾਈ ਤਾਂ ਚੱਕ ਦਿੰਦੇ ਸੀ।
ਹੂੰ।
ਪੀ ਕੇ ਨੰਦਗੋਪਾਲ ਮੈਨੂੰ ਕਹਿੰਦਾ, ਮੈਂ ਉਹਦਾ ਸਕਾਊਟ ਸੀ, ਨੰਬਰ ਇੱਕ ਸਕਾਊਟ ਹੁੰਦਾ ਇੱਕ, ਵੀ ਪਲਟਣ ਬਾਜੂ ਜੇ ਇਹ ਮਰ ਜੂ ਤੇ ਮਰ ਜਾਏ।
ਜੀ।
ਜਦੋਂ ਸਾਨੂੰ ਲਾਹੁਣਾ ਸ਼ੁਰੂ ਕੀਤਾ, ਮੈਂ ਵੀ ਬੇਹੋਸ਼ ਹੋ ਗਿਆ, ਉਹ ਵੀ ਬੇਹੋਸ਼ ਹੋ ਗਿਆ। ਸ੍ਰੀਨਗਰ ਗਏ ਆ, ਸਾਡੇ ਨਾਲੋਂ ਤਿੰਨ ਆਦਮੀ ਮਰ ਗਏ ਸੀ। ਅਸੀਂ ਦੋਵੇਂ ਜਣੇ ਉਹਨਾਂ ਨੇ ਚੱਕੇ ਸ੍ਰੀਨਗਰੋਂ, ਜਿਹੜੇ ਸਾਡੇ ਗੋਲੀਆਂ ਗਾਲੀਆਂ ਜਿੰਨੀਆਂ ਕੋ ਕੱਢ ਸਕਦੇ ਸੀ ਕੱਢੀਆਂ। ਸਾਡੇ ਪਿੱਛੋਂ ਪਤਾ ਲੱਗਾ, ਮੇਰੇ ਬੱਚਿਆਂ ਦਾ ਮਾਮਾ, ਉਹਦਾ ਇੱਕ ਆਦਮੀ ਮਿਲਿਆ, ਉਹਨੇ ਦੱਸਿਆ ਉਹਨਾਂ ਦੇ ਬੰਦੇ ਨੇ ਜਾ ਕੇ ਵੀ ਐਦਾਂ ਕਰਕੇ ਤੇਰਾ ਭਣਵਈਆ ਪਤਾ ਨਹੀਂ ਮਰ ਗਿਆ ਵਾ, ਪਤਾ ਨਹੀਂ ਜੀਂਦਾ ਵਾ, ਵੀ ਉਹ ਜ਼ਖਮੀ ਬਹੁਤ ਸੀ, ਖੂਨ ਨਿਕਲ ਰਿਹਾ ਸੀ।
ਜੀ।
ਜਦੋਂ ਇਹ ਪੂਨੇ ਚਲੇ ਗਏ, ਨਾ ਕੋਈ ਚਿੱਠੀ ਨਾ ਕੋਈ ਪਰਚਾ ਉਸ ਵੇਲੇ ਹੁੰਦਾ ਨਹੀਂ ਸੀ। ਬੜੇ ਚਾਅ ਨਾਲ ਤੇ ਬੜੇ ਪਿਆਰ ਨਾਲ ਉਹ ਚਿੱਠੀ ਪੜ੍ਹੀ ਜਾਂਦੀ ਸੀ।
ਜੀ।
ਸਾਨੂੰ ਸਤਾਰਾਂ ਦਿਨੀ ਪੂਨੇ ਤੋਂ ਮੋੜਿਆ ਤੇ ਸਤਾਰਾਂ ਦਿਨ ਚ ਪਿੱਛੇ ਮਕਾਨਾਂ ਹੋ ਹਟੀਆਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਇੱਕ ਉਹ ਇਹੋ ਜਿਹੀ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ, ਜੇ ਸ਼ਖਸੀਅਤ ਤੋਂ ਬਹੁਤ ਸਾਰੇ ਨੌਜਵਾਨ ਸਾਡੇ ਲੜਕੇ ਲੜਕੀਆਂ ਸਿੱਖਣ ਦੀ ਕੋਸ਼ਿਸ਼ ਕਰਨਗੇ। ਤੇ ਜੇ ਆਪਾਂ ਇਹ ਗੱਲ ਕਰੀਏ ਸਭ ਤੋਂ ਪਹਿਲਾਂ ਕਿ ਚੰਗੀ ਸਿਹਤ ਦਾ ਰਾਜ, ਫਿਟਨੈਸ ਦਾ ਰਾਜ, ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਗਲ ਦੇ ਵਿੱਚ ਪਾਏ ਹੋਏ ਮੈਡਲ ਨੇ, ਤੇ ਇਹਨਾਂ ਮੈਡਲਾਂ ਦੇ ਵਿੱਚ ਇੱਕ ਅਸ਼ੋਕ ਚੱਕਰ ਵੀ ਹੈ, ਤੇ ਇਹਦੀ ਵੀ ਆਪਾਂ ਪੂਰੀ ਜਾਣਕਾਰੀ ਲਵਾਂਗੇ। ਤੇ ਆਪਾਂ ਪਹੁੰਚ ਕੀਤੀ ਹੈ ਇਸ ਵੇਲੇ ਸੂਬੇਦਾਰ ਸੋਹਣ ਸਿੰਘ ਜੀ ਨਾਹਰ, ਜਿਹੜੇ ਜ਼ਿਲ੍ਹਾ ਜਲੰਧਰ ਦਾ ਪਿੰਡ ਆਦੀ ਕਲਾਂ ਹੈ, ਉੱਗੀ ਚਿੱਟੀ ਰਹੀਮਪੁਰ ਦੇ ਬਿਲਕੁਲ ਨੇੜੇ ਹੈ।
ਤੇ ਬਜ਼ੁਰਗਾਂ ਦੀ ਉਮਰ ਆਪਾਂ ਇਹਨਾਂ ਤੋਂ ਪੁੱਛਾਂਗੇ। ਸਭ ਤੋਂ ਪਹਿਲਾਂ ਬਜ਼ੁਰਗੋ, ਬਜ਼ੁਰਗ ਤਾਂ ਮੇਰੇ ਤੋਂ ਕਹਿ ਹੋ ਗਿਆ, ਜਿਹੜੇ ਫੌਜੀ ਹੁੰਦੇ ਉਹ ਤਾਂ ਜਵਾਨ ਹੁੰਦੇ ਆ, ਸਦਾ ਜਵਾਨ।
ਜੀ ਕੋਈ ਗੱਲ ਨਹੀਂ ਜਵਾਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਨਾ, ਸਦਾ ਜਵਾਨ। ਹੂੰ
ਤੇ ਨਾਹਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਸਰੋਤੇ ਜਾਣਨਾ ਚਾਹੁੰਦੇ ਆ ਬਈ ਤੁਹਾਡੀ ਉਮਰ ਕਿੰਨੀ ਆ?
ਉਮਰ ਮੇਰੀ ਇਸ ਵੇਲੇ ਆਰਮੀ ਦੇ ਹਿਸਾਬ ਨਾਲ ਥੋੜੀ ਬਹੁਤ ਘੱਟ ਹੋ ਸਕਦੀ ਆ, ਉਹ ਵੀ ਨੱਬੇ ਤੋਂ ਉੱਪਰ ਆ, ਇਕਾਨਵੇਂ ਕਹਿੰਦੇ ਆ, ਲੇਕਿਨ ਮੇਰੀ ਉਮਰ ਚੁਰਾਨਵੇਂ ਸਾਲ ਹੋ ਗਈ ਆ।
ਜੀ।
ਤੇ ਮੇਰਾ ਪਰਿਵਾਰ ਇੰਗਲੈਂਡ ਵਿੱਚ ਬਹੁਤ ਆ।
ਅੱਛਾ ਜੀ।
ਮੇਰੀਆਂ ਦੋ ਭੂਆ ਸੀ ਜਿਨ੍ਹਾਂ ਦਾ ਸਾਰਾ ਬੱਚੇ ਲਾਣਾ ਬਾਣਾ ਉਹ ਤਕਰੀਬਨ ਇਹ ਆ ਇੱਥੇ ਕ ਹੈਗਾ ਖਾਨਪੁਰ, ਖਾਨਪੁਰ ਦੇ ਸੀ।
ਜੀ
ਉਹਨਾਂ ਦਾ ਨਾਂ ਸੀ ਭਗਤ ਸਿੰਘ ਤੇ ਪੂਰਨ ਸਿੰਘ।
ਜੀ
ਉਹਨਾਂ ਦਾ ਸਾਰਾ ਹੀ ਪਰਿਵਾਰ ਉੱਥੇ ਆ।
ਜੀ।
ਉਹਨਾਂ ਨੇ ਸਹਾਰੀਵਾਲ ਜ਼ਮੀਨ ਲਈ ਤੇ ਮੈਂ ਵੀ, ਮੈਨੂੰ ਵੀ ਉਹਨਾਂ ਨੂੰ ਉੱਥੇ ਲੈ ਕੇ ਦਿੱਤੀ।
ਜੀ
ਇਸ ਵੇਲੇ ਉਹਨਾਂ ਉਹ ਵੀ ਵੇਚ ਦਿੱਤੀ ਤੇ ਮੇਰੀ ਵੀ ਵੇਚ ਦਿੱਤੀ।
ਜੀ।
ਉੱਥੇ ਹੁਣ ਸਵਰਨ ਸਿੰਘ ਹੈਗਾ ਤੇ ਕਰਨੈਲ ਸਿੰਘ ਹੈਗਾ, ਉਹਨਾਂ ਦੇ ਧੀਆਂ ਪੁੱਤ ਹੈਗੇ ਆ।
ਜੀ। ਜੀ।
ਮੇਰਾ ਪੜੋਤਾ ਉੱਥੇ ਆ,
ਅੱਛਾ, ਪੜੋਤੇ ਤੋਂ ਮੈਨੂੰ ਅੰਦਾਜ਼ਾ ਲੱਗਿਆ ਵੀ ਤੁਹਾਡੀ ਇਹ ਕਿੰਨਵੀਂ ਪੀੜ੍ਹੀ ਹੈ?
ਪੰਜਵੀਂ ਪੀੜ੍ਹੀ ਆਏ, ਪੰਜਵੀਂ ਪੀੜ੍ਹੀ ਆ।
ਵਾਹ ਜੀ ਵਾਹ।
ਪੜੋਤੇ ਦੇ ਗੁੜੀਆ ਹੋਈ ਆ,
ਮੇਰਾ ਖਿਆਲ ਪੜੋਤਾ ਤਾਂ ਚੌਥੀ ਪੀੜ੍ਹੀ ਹੁੰਦੀ ਹੈ ਨਾ, ਤੇ ਪੜਪੋਤਾ ਪੜਪੋਤਾ
ਆ ਚੌਥੀ ਆ ਤੇ ਪੰਜਵੀਂ ਚੱਲ ਪਈ। ਹਾਂ, ਉਹਦੇ ਗਾਂਹ ਬੱਚੀ ਜਨ ਹੈਗੀ ਆ ਕੋਲ।
ਪੜਪੋਤਰੀ।
ਹਾਂ, ਤੇ ਗਾਂਹ ਫੇਰ ਬੱਚਾ ਹੋਣ ਵਾਲੇ ਦੀ ਉਮੀਦ ਆ। ਪਹਿਲਾਂ ਮੇਰਾ ਲੜਕਾ ਤੇ ਮੇਰੀ ਨੂੰਹ ਗਏ ਹੋਏ ਸੀ, ਉਹਨਾਂ ਨੂੰ ਛੇ ਮਹੀਨੇ ਕਢਾਉਣ ਵਾਸਤੇ ਵੀ ਬੱਚੀ ਹੋਈ ਆ।
ਵਾਹ ਜੀ ਵਾਹ। ਜੀ ਜੀ ਜੀ।
ਤੇ ਲੜਕੀ ਜਿਹੜੀ ਆ ਉਹ ਹੁਣ ਇੰਗਲੈਂਡ ਦੇ ਰਾਜਧਾਨੀ 'ਚ ਜਾਂਦੀ ਕੰਮ ਕਰਨ ਵਾਸਤੇ। ਮੇਰੀ ਉਹ ਨੂੰਹ ਪੜੋਤ ਪੜੋਤ ਦੀ, ਮਤਲਬ ਮੇਰੇ ਪੋਤੇ ਦੀ ਜਿਹੜੀ ਔਰਤ ਸੀ, ਅਸੀਂ ਉਹਦਾ ਸਾਰਾ ਇੰਗਲੈਂਡ ਤੋਂ ਬਿਨਾਂ ਕੈਨੇਡਾ ਵਗੈਰਾ ਅਮਰੀਕਾ ਦਾ ਕੰਮ ਕਰ ਦਿੱਤਾ ਤੇ ਪੈਸਾ ਲਾਤਾ।
ਹਾਂ ਜੀ।
ਉਹ ਕਹਿਣ ਲੱਗੀ, ਪਾਪਾ ਜੀ ਤੁਸੀਂ ਭਾਵੇਂ ਉੱਥੇ ਹੈਗੇ ਆ, ਮੇਰੀ ਸੱਸ ਵੀ ਉੱਥੇ, ਮੇਰਾ ਸਹੁਰਾ ਵੀ ਉੱਥੇ ਆ, ਜੇ ਬਲਵਿੰਦਰ ਸਿੰਘ ਹੈਗਾ ਉੱਥੇ ਤੇ ਸੁਖਜਿੰਦਰ ਨਹੀਂ ਜਾਂਦਾ ਤੇ ਮੈਂ ਬੂਹੋਂ ਪੈਰ ਬਾਹਰ ਨਹੀਂ ਰੱਖ ਸਕਦਾ।
ਅੱਛਾ ਨਾਹਰ ਸਾਹਿਬ, ਇੱਕ ਚੀਜ਼ ਦੱਸਿਓ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਕਦੋਂ ਹੋਏ?
ਹੂੰ ਮੈਂ ਉਸ ਵੇਲੇ ਚਾਈਨਾ ਵੀ ਆਪਣੇ ਨਾਲ ਸੀ।
ਅੱਛਾ ਜੀ।
ਅਸੀਂ ਬਰਮਾ ਦੇ ਵਿੱਚ ਜਾ ਕੇ ਸਾਡੇ ਬਜ਼ੁਰਗਾਂ ਨੇ, ਉਹ ਮੇਰੇ ਕੋਲੇ ਚੀਜ਼ਾਂ ਵਾਂ, ਕਿਤੇ ਤੁਸੀਂ ਵੇਖ ਸਕਦੇ ਆ ਫੋਟੋ, ਅੱਜ ਮੈਂ ਕੋਲ ਨਹੀਂ ਲਿਆਇਆ।
ਜੀ।
ਉਹ ਬਰਮਾ 'ਚ ਜਾ ਕੇ ਸਾਡੇ ਬਜ਼ੁਰਗਾਂ ਨੇ ਝੰਡਾ ਚਾੜਿਆ, ਜਦੋਂ ਕਿ ਲਿਖਿਆ ਮਾਰਸ਼ਲ ਕੌਮ ਮਜਬੀ ਸਿੱਖ,
ਜੀ।
ਸੋਨੇ ਦੇ ਅੱਖਰਾਂ 'ਚ ਦਿੱਲੀ ਲਿਖਿਆ ਹੋਇਆ ਵਾ।
ਜੀ।
ਉੱਥੇ ਜਦੋਂ ਉਹ ਗਏ ਸੀ, ਉਦੋਂ ਅਸੀਂ ਭਰਤੀ ਗੈਂਤੀ ਬੇਲਚੇ ਨਾਲ ਕਰਦੇ ਸੀ ਸਾਨੂੰ। ਅਸੀਂ ਰੋਡ ਬਣਾਉਂਦੇ ਸੀ।
ਅੱਛਾ ਜੀ।
ਅੱਜ ਗੱਡੀ ਜਿਹੜੀ ਆ ਉਹ ਚੱਲਦੀ ਆ ਦੋ ਢਾਈਆਂ ਘੰਟਿਆਂ ਦੇ ਵਿੱਚ, ਜਹਾਜ਼ ਸਾਨੂੰ ਦੀਮਾਪੁਰ ਕਹੀਮੇ ਪਹੁੰਚਾ ਦਿੰਦਾ।
ਜੀ।
ਉਸ ਵੇਲੇ ਅਸੀਂ ਸੱਤੀ ਦਿਨ ਹੀ ਜਾਂਦੇ ਸੀ।
ਅੱਛਾ ਨਾਹਰ ਸਾਹਿਬ, ਮੈਂ ਇਹ ਪੁੱਛਿਆ ਸੀਗਾ ਵੀ ਤੁਸੀਂ ਭਰਤੀ ਕਿਹੜੇ ਸੰਨ ਦੇ ਵਿੱਚ ਹੋਏ ਸੀ?
ਹਾਂ, ਮੈਂ ਸੰਨ ਬਾਹਠ ਦੇ ਵਿੱਚ ਭਰਤੀ ਹੋਇਆ।
ਸੰਨ ਬਾਹਠ ਦੇ ਵਿੱਚ।
ਸੰਨ ਬਾਹਠ ਵਿੱਚ ਮੈਂ ਭਰਤੀ ਹੋਇਆ।
ਜੀ।
ਸਾਨੂੰ ਰਾਈਫਲਾਂ ਫੜਾਤੀਆਂ ਤੇ ਚਾਈਨਾ ਦੇ ਉਦੋਂ ਉਹ ਛਿੜ ਪਈ ਸੀ, ਚਾਈਨਾ ਨੇ ਗੜਬੜੀਸ਼ਨ ਕੀਤੀ ਸੀ।
ਜੀ।
ਅਸੀਂ ਚਾਈਨਾ ਨੂੰ ਲੜਨ ਵਾਸਤੇ ਚਲੇ ਗਏ।
ਜੀ।
ਬਹੁਤ ਆਦਮੀ, ਨੰਬਰ ਵੀ ਨਹੀਂ ਮਿਲਿਆ ਸੀ ਉਸ ਵੇਲੇ। ਅਸੀਂ ਉੱਥੇ ਕਈਆਂ ਬੰਦਿਆਂ ਨੇ ਲੱਤਾਂ ਵਢਾ ਲਈਆਂ, ਇਹਨਾਂ ਦੀਆਂ ਲੱਤਾਂ ਬਰਫ਼ ਲੱਗ ਗਈ, ਬੂਟ ਖੁੱਲ ਨਹੀਂ ਸਕਦੇ, ਲੱਤਾਂ ਵੱਢਣੀਆਂ ਪਈਆਂ, ਹੱਥ ਵੱਢੇ ਗਏ ਕਈਆਂ ਦੇ, ਸਮਝ ਗਏ।
ਹੂੰ।
ਤੇ ਅਸੀਂ ਉਦੋਂ ਮੁੜ ਕੇ ਆ ਕੇ ਨੰਬਰ ਲੈ, ਮੁੜ ਕੇ ਆ ਕੇ ਫੇਰ ਅਸੀਂ ਵਨ ਸਨ ਤਰੇਹਠ ਦੇ ਵਿੱਚ ਨੰਬਰ ਮਿਲੇ ਸਾਨੂੰ। ਤਰੇਹਠ ਤੋਂ ਭਰਤੀ ਹੋ ਕੇ ਮਤਲਬ ਜਿਹੜਾ ਨੰਬਰ ਸੀ, ਉਸ ਵੇਲੇ ਇੱਕ ਅਫਸਰ ਨੇ ਮੇਰੇ ਰਿਕਾਰਡ ਸਾਰਾ ਕੁਝ ਦੇਖਿਆ।
ਹੂੰ।
ਦੇਖਣ ਤੋਂ ਬਾਅਦ ਉਹਨੇ ਕਿਹਾ, ਜਿੱਧਰ ਨੂੰ ਮੈਂ ਜਾਣਾ ਤੂੰ ਨਾਲ ਹੀ ਰਹਿਣਾ ਵਾ।
ਹੂੰ।
ਉਹ ਬੰਦਾ ਸੱਭਰਵਾਲ ਸੀ। ਸੱਭਰਵਾਲ ਦੋਨੋਂ ਦੋ ਭਰਾ ਸੀ, ਦੋਵੇਂ ਹੀ ਉਹ ਕੈਪਟਨ ਸੀ ਉਸ ਵੇਲੇ।
ਜੀ।
ਇੱਕ ਸੀਗਾ ਗੋਰਖਾ ਪਲਟਨ 'ਚ, ਇੱਕ ਸਾਡੇ 'ਚ ਸੀਗਾ।
ਜੀ।
ਅਸੀਂ ਸਿੱਖਾਂ ਲਾਈ ਦੇ ਹਾਂ। ਉਸ ਵੇਲੇ ਇਹ ਸਹੀ ਗੈਂਤੀ ਬੇਲਚੇ ਨਾਲ ਭਰਤੀ ਹੁੰਦੇ ਸੀ। ਉਸ ਤੋਂ ਬਾਅਦ ਸਾਨੂੰ ਹਥਿਆਰ ਜਿਹੜੇ ਆ ਮਿਲਣੇ ਸ਼ੁਰੂ ਹੋਏ ਆ। ਚਾਈਨਾ ਦੀ ਲੜਾਈ ਦੇ ਵਿੱਚ ਮੈਂ ਗਿਆ ਵਾਂ।
ਅੱਛਾ ਜੀ।
ਅਸੀਂ ਚਾਈਨਾ ਦੇ ਬਰਮਾ ਤੇ ਚਾਈਨਾ ਦਾ ਸਾਡਾ ਬਾਰਡਰ, ਜਿੱਥੇ ਸਾਡਾ ਟੀ ਜੰਕਸ਼ਨ ਬਣਿਆ, ਤਿੰਨ ਕੋਣੇ ਆ ਉਹਦੇ, ਅਸੀਂ ਉੱਥੇ ਵੀ ਰਹੇ ਆ। ਹੈਲੀਕਾਪਟਰ ਤੇ ਰਹਿੰਦੇ ਸੀ ਅਸੀਂ, ਤੇ ਤਿੰਨ ਹੈਲੀਕਾਪਟਰ ਚਾਰ ਚੜੇ ਰਹਿੰਦੇ ਸੀ ਐਟ ਏ ਟਾਈਮ।
ਜੀ।
ਉਸ ਤੋਂ ਬਾਅਦ ਮੈਂ ਜਿੰਨੀ ਵੀ ਨੌਕਰੀ ਕੀਤੀ ਆ, ਲੜਾਈਆਂ ਦੇ ਵਿੱਚ ਹੀ ਕੀਤੀ ਆ, ਜਾਂ ਸ੍ਰੀਨਗਰ ਵਿੱਚ ਜਾਂ ਨਾਗਾਲੈਂਡ, ਮਿਜ਼ੋਰਾਮ, ਜਰਾਟ, ਇਹ ਸਾਰੇ ਏਰੀਏ ਉਧਰ, ਬਸ ਇੱਥੇ ਹੀ ਰਿਹਾ ਵਾਂ।
ਹੂੰ।
ਇਹ ਮੇਰੇ ਮੈਡਲਾਂ ਦੇ ਉੱਤੇ ਵੀ ਲਿਖਿਆ ਆ। ਅਸ਼ੋਕ ਚੱਕਰ ਮੈਂ ਉਦੋਂ ਲਿਆ ਸਨ ਪੈਂਹਠ ਦੀ ਲੜਾਈ ਦੇ ਵਿੱਚ।
ਜੀ। ਅੱਛਾ ਜੀ।
ਪੀ ਕੇ ਨੰਦਗੋਪਾਲ ਉਦੋਂ ਕਰਨਲ ਇੱਕ ਹੁੰਦਾ ਸੀ, ਅੱਜ ਕੱਲ ਦੋ ਹੋ ਗਏ ਪਲਟਣਾ ਵਿੱਚ, ਅਫਸਰ ਵੱਧ ਗਏ, ਜੇਸੀਓ ਵੱਧ ਗਏ।
ਜੀ। ਜੀ।
ਉਸ ਵੇਲੇ ਸਾਨੂੰ ਇਧਰਲੇ ਪਾਸਿਓਂ ਪਾਕਿਸਤਾਨ ਵੱਲੋਂ ਪਹਾੜੀਆਂ ਐਉਂ ਚੜ੍ਹਦੀਆਂ ਸੀ ਆਪੇ, ਜਿੱਦਾਂ ਮਰਜ਼ੀ ਬੰਦਾ ਭੱਜਾ ਆਉਂਦਾ।
ਹੂੰ।
ਸਾਡੇ ਵੱਲੋਂ ਐ ਤਿੱਖੀ ਸੀ, ਜਦੋਂ ਅਸੀਂ ਚੜ੍ਹਦੇ ਸੀ ਮੂੰਹ ਡਾਂਦੇ ਸੀ ਉੱਪਰਲੇ ਦੇ ਉੱਪਰ ਲਾਈ ਤਾਂ ਚੱਕ ਦਿੰਦੇ ਸੀ।
ਹੂੰ।
ਪੀ ਕੇ ਨੰਦਗੋਪਾਲ ਮੈਨੂੰ ਕਹਿੰਦਾ, ਮੈਂ ਉਹਦਾ ਸਕਾਊਟ ਸੀ, ਨੰਬਰ ਇੱਕ ਸਕਾਊਟ ਹੁੰਦਾ ਇੱਕ, ਵੀ ਪਲਟਣ ਬਾਜੂ ਜੇ ਇਹ ਮਰ ਜੂ ਤੇ ਮਰ ਜਾਏ, ਪਿੱਛੇ ਵੀ ਇੱਕ ਨਾਲ ਸਕਾਊਟ ਹੁੰਦਾ, ਦੋ ਹੁੰਦੇ ਆ।
ਜੀ। ਹੂੰ।
ਮੈਂ ਪਹਿਲਾ ਸਕਾਊਟ ਸੀ ਮੈਨੂੰ ਉਹਨੇ ਕਿਹਾ ਵੀ ਸੋਹਣ ਸਿਆਂ, ਜਿੰਨਾ ਚਿਰ ਇਹ ਐਲਐਮਜੀ ਚੱਲਦੀ ਓਨਾ ਚਿਰ ਆਪਾਂ ਚੜ੍ਹ ਨਹੀਂ ਸਕਦੇ।
ਜੀ।
ਮੈਂ ਕਿਹਾ ਆਪਾਂ ਆਪਾਂ ਚੱਲਦੇ ਆ, ਮੈਂ ਚੱਲਦਾ ਤੇਰੇ ਨਾਲ ਅਸੀਂ ਦੋਵੇਂ ਜਣੇ ਨਾਲ ਦੋ ਹੌਲਦਾਰ ਤੇ ਬਾਕੀ ਸਿਪਾਹੀ, ਅਸੀਂ ਸੱਤ ਆਦਮੀ।
ਜੀ।
ਅਸੀਂ ਅਸੀਂ ਜਦੋਂ ਗਏ ਆ ਤੇ ਉਹਨਾਂ ਦੀ ਐਲਐਮਜੀ ਜਿਹੜੀ ਚੱਲ ਰਹੀ ਸੀ ਸਾਡੇ ਵੱਲ ਉਹ ਲਾਲ ਸੂਈ ਉਹਦੀ ਬੈਰਲ ਹੋਈ ਸੀ।
ਜੀ,
ਮੈਂ ਆਪਦੇ ਹੱਥ ਨਾਲ ਜਾ ਕੇ ਉਹ ਫੜ ਕੇ ਖਿੱਚ ਲਈ, ਖਿੱਚ ਕੇ ਉਹ ਥੱਲੇ ਸਿੱਟੀ। ਉਹਨਾਂ ਨੇ ਇੱਕ ਜਣੇ ਨੂੰ ਉੱਤੇ ਚੜ੍ਹ ਕੇ ਬੈਂਕਰ ਦੇ ਇੱਟ ਸਿੱਟੀ ਉਹਨੇ, ਬਰਫ਼ ਪੈ ਰਹੀ ਸੀ, ਇੱਟ ਵੱਜੀ ਮੇਰੇ ਸਿਰ 'ਚ, ਫੇਰ ਵੀ ਕੁਝ ਨਹੀਂ ਹੋਇਆ। ਮੇਰੇ ਪੱਗ ਬੱਧੀ ਹੋਈ ਸੀ, ਸਭ ਕੁਝ ਸੀ, ਬਚਾਅ ਹੋ ਗਿਆ। ਉਹਨਾਂ ਦਾ ਕੈਪਟਨ ਬਾਹਰ ਦੀ ਆ ਕੇ ਉਹਨੇ ਸਾਡੇ ਕਰਨਲ ਸਾਹਿਬ ਦੇ ਸਟੇਨ ਮਾਰੀ, ਫਾਇਰ ਨਹੀਂ ਕੀਤਾ, ਨਾ ਹੋਇਆ ਹੀ ਉਹਦੇ ਕੋਲ, ਡਰ ਗਏ। ਨਾ ਸਾਡੇ ਕੋਲੋਂ ਹੀ ਹੁੰਦਾ ਸੀ ਨਾ ਉਹਨਾਂ ਕੋਈ। ਉਹਨੇ ਜਦੋਂ ਮਾਰੀ, ਉਹਦੇ ਟੋਪੀ ਪਾਈ ਹੋਈ ਸੀ, ਟੋਪੀ ਵਿੱਚ ਦੀ ਖੂਨ ਜਦੋਂ ਥੱਲੇ ਚੋਇਆ, ਭੱਜ ਕੇ ਮੈਂ ਇੱਕ ਪਾਸੇ ਪੈ ਗਿਆ, ਇੱਕ ਪਾਸੇ ਸਾਡਾ ਹੌਲਦਾਰ ਸੀ ਬਘਿਆੜੀ ਅੰਮ੍ਰਿਤਸਰ ਦਾ ਉਹਨੇ ਅਸੀਂ ਇਹ ਸੱਤੇ ਆਦਮੀ ਉਹ ਮਾਰੇ।
ਜੀ। ਜੀ। ਜੀ।
ਮਾਰ ਕੇ ਕਰਨਲ ਸਾਹਿਬ ਕਹਿਣ ਲੱਗਾ, ਜ਼ਖਮੀ ਉਹ ਵੀ ਬਹੁਤ ਸੀ ਤੇ ਮੈਂ ਵੀ ਬਹੁਤ ਸੀ, ਮੇਰੇ ਬਹੁਤ ਗੋਲੀਆਂ ਵੱਜੀਆਂ ਸੀ
ਜੀ।
ਜਿਸ ਵੇਲੇ ਉਹ ਮਾਰ ਦਿੱਤੇ, ਕਹਿੰਦਾ ਇਹਨਾਂ ਦੇ ਗਲਾਂ ਦੇ ਵਿੱਚੋਂ ਜਿਹੜੇ ਸਾਡੇ ਗਲ 'ਚ ਉਹਨਾਂ ਦੇ ਵੀ ਸਾਡੇ ਵੀ ਹੁੰਦਾ ਵਾ ਨਿਸ਼ਾਨੀ, ਨਾਂ ਲਿਖਿਆ ਹੁੰਦਾ ਉਹਦੇ ਤੇ, ਸਾਰਾ ਕੁਝ ਹੁੰਦਾ, ਉਹ ਲਾਹ ਲਈਦਾ ਵਾ, ਪਲਟਨ ਦਾ ਨਾਂ, ਉਹਦਾ ਨਾਂ, ਸਾਰਾ ਕੁਝ ਹੁੰਦਾ, ਨੰਬਰ ਹੁੰਦਾ ਉਹ ਲਾਹੁਣ ਵਾਸਤੇ ਹੁਕਮ ਦਿੱਤਾ।
ਜੀ।
ਜਿਸ ਵੇਲੇ ਮੈਂ ਉਹ ਲਾਹੁੰਦਾ ਸੀ, ਮੈਂ ਦੋ ਜਣਿਆਂ ਦੇ ਕੰਨ ਵੱਢ ਲਏ।
ਹੂੰ।
ਕੰਨ ਵੱਢ ਕੇ ਮੈਂ ਆਪਦੇ ਬੈਂਕ ਪੋਚ ਵਿੱਚ ਪਾ ਲਏ। ਜਦੋਂ ਪੋਚ ਪਾ ਲਏ, ਜਦੋਂ ਸਾਨੂੰ ਲਾਹੁਣਾ ਸ਼ੁਰੂ ਕੀਤਾ, ਮੈਂ ਵੀ ਬੇਹੋਸ਼ ਹੋ ਗਿਆ, ਉਹ ਵੀ ਬੇਹੋਸ਼ ਹੋ ਗਿਆ। ਸ੍ਰੀਨਗਰ ਗਏ ਆ, ਸਾਡੇ ਨਾਲੋਂ ਤਿੰਨ ਆਦਮੀ ਮਰ ਗਏ ਸੀ। ਅਸੀਂ ਦੋਵੇਂ ਜਣੇ ਉਹਨਾਂ ਨੇ ਚੱਕੇ ਸ੍ਰੀਨਗਰੋਂ, ਜਿਹੜੇ ਸਾਡੇ ਗੋਲੀਆਂ ਗਾਲੀਆਂ ਜਿੰਨੀਆਂ ਉਹ ਕੱਢ ਸਕਦੇ ਸੀ ਕੱਢੀਆਂ, ਜਿੰਨਾ ਕੁ ਸੀਨਾ ਹੀ ਸੀਤਾ, ਸਾਨੂੰ ਉਹਨਾਂ ਨੇ ਪੂਨੇ ਭੇਜ ਦਿੱਤਾ ਹੈਲੀਕਾਪਟਰ 'ਚ। ਸਾਡੇ ਪਿੱਛੋਂ ਪਤਾ ਲੱਗਾ, ਮੇਰੇ ਬੱਚਿਆਂ ਦਾ ਮਾਮਾ ਉਹ ਨਾਇਬ ਸੂਬੇਦਾਰ ਸੀਗਾ ਉਸ ਵੇਲੇ, ਉਹ ਇੱਕ ਮੇਜਰ ਸਾਹਿਬ ਦੇ ਨਾਲ ਗਿਆ ਹੋਇਆ ਸੀ ਡਿਊਟੀ ਕਰਦਾ।
ਜੀ।
ਉਹਦਾ ਇੱਕ ਆਦਮੀ ਮਿਲਿਆ, ਉਹਨੇ ਦੱਸਿਆ ਉਹਨਾਂ ਦੇ ਬੰਦੇ ਨੇ ਜਾ ਕੇ ਵੀ ਐਦਾਂ ਕਰਕੇ ਤੇਰਾ ਭਣਵਈਆ ਪਤਾ ਨਹੀਂ ਮਰ ਗਿਆ ਵਾ, ਪਤਾ ਨਹੀਂ ਜੀਂਦਾ ਵਾ, ਵੀ ਉਹ ਜ਼ਖਮੀ ਬਹੁਤ ਸੀ, ਖੂਨ ਨਿਕਲ ਰਿਹਾ ਸੀ।
ਜੀ।
ਜਦੋਂ ਅਸੀਂ ਪੂਨੇ ਚਲੇ ਗਏ, ਨਾ ਕੋਈ ਚਿੱਠੀ ਨਾ ਕੋਈ ਪਰਚਾ ਉਸ ਵੇਲੇ ਹੁੰਦਾ ਨਹੀਂ ਸੀ। ਉੱਥੇ ਚਿੱਠੀ ਉਦੋਂ ਜਾਂਦੀ ਸੀ, ਪੰਦਰਾਂ ਵੀਹ ਦਿਨੀ ਘਰ ਮਿਲਦੀ ਸੀ। ਚਿੱਠੀ ਇਸ ਤਰ੍ਹਾਂ ਦੀ ਹੁੰਦੀ ਸੀ, ਪੜ੍ਹਨ ਵਾਲਾ ਵੀ ਕੋਈ ਹੋਰ ਸੀ, ਪੜ੍ਹਾਉਣ ਵਾਲਾ ਵੀ ਕੋਈ ਹੋਰ ਸੀ।
ਹੂੰ।
ਬੜੇ ਚਾਅ ਨਾਲ ਤੇ ਬੜੇ ਪਿਆਰ ਨਾਲ ਉਹ ਚਿੱਠੀ ਪੜ੍ਹੀ ਜਾਂਦੀ ਸੀ। ਜਿਸ ਵੇਲੇ ਉਹ ਪਤਾ ਲੱਗਾ ਵੀ ਉਹ ਤਾਂ ਪਤਾ ਨਹੀਂ ਮਰ ਗਏ ਕਿ ਹੈਗੇ ਕਿ ਹੈ ਨਹੀਂ, ਸਾਨੂੰ ਸਤਾਰਾਂ ਦਿਨੀ ਪੂਨੇ ਤੋਂ ਮੋੜਿਆ ਤੇ ਸਤਾਰਾਂ ਦਿਨ ਚ ਪਿੱਛੇ ਮਕਾਨਾਂ ਹੋ ਹਟੀਆਂ ਸਾਡੀਆਂ ਦੋਵਾਂ ਦੀਆਂ।
ਜੀ ਜੀ। ਅੱਛਾ।
ਆਉਂਦਿਆਂ ਅਸੀਂ ਜਿਸ ਵੇਲੇ ਗਏ ਆ ਕਾਲੀ ਧਾਰ ਤੇ, ਉੱਥੇ ਫਿਰ ਸਾਡਾ ਸਾਡੇ ਨਾਂ ਵੀ ਲਿਖੇ ਹੋਏ ਆ। ਇਹ ਸਾਨੂੰ ਮੈਨੂੰ ਮੈਡਲ ਉਸ ਵੇਲੇ ਆਉਂਦਿਆਂ ਫਿਰ ਦਿੱਤੇ ਆ। ਇੱਕ ਆ ਨਵਾਂ ਆ ਨਾਲ ਹੀ ਆ ਜੱਲੋ ਵਾਲਿਆ ਇੱਥੋਂ ਆ ਨਾਲ ਹੀ ਜੱਲੋਵਾਲ ਦਾ ਇੱਕ ਬਟਮੈਨ ਸੀਗਾ ਉਦਾਂ ਉਹ ਉਹਨੇ ਉਹ ਜਿਹੜਾ ਮੇਰਾ ਪਹਿਲਾ ਸੀ ਮੇਰੇ ਮਰ ਜਾਣ ਦਾ ਕਰਕੇ ਉਹ ਮੈਡਲ ਉਹਨੂੰ ਦੇਤਾ ਇੱਕ।
ਜੀ ਜੀ।
ਅੱਛਾ, ਇਹ ਮੇਰੇ ਕੋਲੇ ਦੋ ਮੈਡਲ ਆ ਜਿਹੜੇ ਅਸ਼ੋਕ ਚੱਕਰ।
ਜਦੋਂ ਜਦੋਂ ਘਰੇ ਮਕਾਨਾਂ ਵੀ ਆ ਗਈਆਂ ਸੀਗੀਆਂ, ਤੁਹਾਨੂੰ ਸ਼ਹੀਦ ਸਮਝ ਲਿਆ ਸੀਗਾ, ਫਿਰ ਤੁਸੀਂ ਜਦੋਂ ਘਰ ਐਂਟਰੀ ਕੀਤੀ ਉਦੋਂ ਕਿੱਦਾਂ ਦਾ ਮਾਹੌਲ ਸੀ?
ਜੀ, ਸਮਝ ਲਿਆ ਸੀ। ਬਹੁਤ ਕੁਝ ਹੋਇਆ ਜੀ। ਉਸ ਵੇਲੇ ਤੁਰ ਕੇ ਜਾਂਦੇ ਸੀ ਉੱਗੀ ਤੋਂ ਪਿੰਡ ਨੂੰ।
ਅੱਛਾ।
ਇੱਕ ਬੰਦਾ ਸਾਈਕਲ ਤੇ ਆ ਰਿਹਾ ਸੀ, ਉਦੋਂ ਸਾਈਕਲ ਹੀ ਹੁੰਦੇ ਸੀ ਚੰਗੇ ਬੰਦਿਆਂ ਕੋਲ, ਤੁਰ ਕੇ ਜਾਂਦੇ ਸੀ।
ਹੂੰ।
ਉਹਨੇ ਮੈਨੂੰ ਨਹੀਂ ਬੁਲਾਇਆ ਵੇਖ ਕੇ,
ਹੂੰ।
ਜਾ ਕੇ ਪਿੰਡ 'ਚ ਰੌਲਾ ਪਾਤਾ ਵੀ ਸੋਹਣ ਸੋ ਜੀਂਦਾ ਵਾ, ਆ ਰਿਹਾ ਵਾ।
ਹੂੰ ਹੂੰ।
ਉਸ ਵੇਲੇ ਫਿਰ ਮਾਲਕ ਹੀ ਜਾਣਦਾ ਸੀ, ਧੂਣੀਆਂ ਲਾ ਲਾ ਕੇ ਲੋਕ ਵਾਜਾਂ ਮਾਰਦੇ ਹੁੰਦੇ ਸੀ ਉੱਗੀ ਨੂੰ, ਕਿੱਥੇ ਘਰ ਆ ਵਾ। ਇਸ ਤਰ੍ਹਾਂ ਆਹ ਭਲਵਾਨ ਆ, ਉਹ ਐਸ ਐਸ ਪੀ ਬਣਿਆ ਹੋਇਆ।
ਇਹ ਇਹ ਕਿੰਨਾ ਸਮਾਂ ਹੋ ਗਿਆ ਇਸ ਘਟਨਾ ਨੂੰ, ਕਿਹੜੇ ਸੰਨ 'ਚ ਇਹ ਘਟਨਾ ਵਾਪਰੀ ਸੀ?
ਇਹ ਸਨ ਪੈਂਹਠ ਤੋਂ ਪੈਂਹਠ ਦੇ ਵਿੱਚ ਸਾਡੀ ਲੜਾਈ ਹੋਈ ਆ, ਛਿਆਹਠ ਚੜ੍ਹ ਪਿਆ ਸੀ। ਇਹ ਛਿਆਹਠ ਦੀ ਗੱਲ ਆ, ਸਨ ਛਿਆਹਠ ਦੀ।
ਹੂੰ ਹੂੰ ਹੂੰ।
ਸਨ ਚੌਂਹਠ ਦੇ ਵਿੱਚ ਮਲਕਾਂ ਆਈ ਸੀ।
ਜਾਣੀ ਤੁਸੀਂ ਉਨਾਹਠ ਸਾਲ ਪਹਿਲਾਂ ਸ਼ਹੀਦ ਹੋ ਗਏ ਸੀ, ਅੱਜ ਵੀ ਜੀਂਦੇ ਆ।
ਹਾਂਜੀ ਹਾਂਜੀ ਹਾਂਜੀ, ਅੱਜ ਵੀ ਜੀਂਦੇ ਆ। ਹਾਂਜੀ ਹਾਂਜੀ, ਮਕਾਨਾਂ ਵੀ ਹੋ ਹਟੀਆਂ ਸੀ।
ਜੀ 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 ਜੀ।
ਹਾਂਜੀ ਹਾਂਜੀ,
ਤੇ ਕਿੰਨੇ ਸਾਲ ਸਰਵਿਸ ਕੀਤੀ ਤੁਸੀਂ?
ਮੈਂ ਚੌਵੀ ਸਾਲ ਸਰਵਿਸ ਕੀਤੀ ਜੀ, ਚੌਵੀ ਸਾਲ ਕੀਤੀ।
ਅੱਛਾ।
ਚੌਵੀ ਸਾਲ ਦੇ ਵਿੱਚ ਇਸ ਤਰ੍ਹਾਂ ਹੋਈ ਵੀ ਮੇਰਾ ਜਿਹੜਾ ਬਾਪ ਸੀ ਆਜ਼ਾਦ ਹਿੰਦ ਫੌਜ ਦਾ ਸੀ,
ਜੀ।
ਉਹ ਆਜ਼ਾਦ ਹਿੰਦ ਫੌਜ ਦਾ ਫੌਜ ਦਾ ਫੌਜ ਦਾ ਸੂਬੇਦਾਰ ਸੀ।
ਜੀ।
ਮੇਰਾ ਅੱਧਾ ਨਾਂ ਉਹਦੇ ਤੇ ਹੀ ਚੱਲਦਾ ਵਾ, ਨਰੈਣ ਸਿੰਘ, ਸੋਹਣ ਸਿੰਘ ਮੇਰਾ ਨਾਂ ਆ, ਨਰੈਣ ਸਿੰਘ ਸਰੈਣ ਸਿੰਘ।
ਜੀ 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 ਜੀ।
ਮੇਰਾ ਬਾਪ ਜਿਹੜਾ ਸੀ ਦੂਸਰਾ, ਜਦੋਂ ਫਿਰ ਉਹ ਉਹ ਮਤਲਬ ਮੇਰੀ ਮਾਤਾ ਉਹਦੇ ਬਹਿ ਗਈ ਸੀ, ਉਹਦਾ ਵਿਆਹ ਹੋ ਗਿਆ ਸੀ, ਵਿਆਹ ਹੋ ਗਿਆ ਸੀ।
ਦੂਸਰਾ ਮਤਲਬ ਤੁਹਾਡੇ ਜੀ ਜੀ।
ਮੇਰੇ ਬਾਬੇ ਨੇ ਇੱਥੇ ਨਾਨਕਿਆਂ ਦੇ ਅਸੀਂ ਚਲੇ ਗਏ, ਜੋ ਰੰਡੀ ਹੋ ਗਈ ਤਾਂ ਜਾਣਾ ਹੀ ਸੀ। ਇੱਥੇ ਉਹਨੇ ਰੋਟੀ ਨਹੀਂ ਖਾਧੀ। ਇੱਕ ਵਾਰੀ ਮੈਂ ਰੋਂਦਾ ਸੀ, ਕਿਤੇ ਨਿੱਕਾ ਜਿਹਾ ਖੇਡਦਾ ਸੀ,
ਕਿੰਨੀ ਕੁ ਉਮਰ ਸੀ ਤੁਹਾਡੀ?
ਮੈਨੂੰ ਤਿੰਨ ਕੁ ਮਹੀਨੇ ਦਾ ਛੱਡ ਕੇ ਹੀ ਮਰ ਗਿਆ ਸੀ। ਉਦੋਂ ਮੈਂ ਸਿਵਲੀਅਨ ਸੀ।
ਹੂੰ ਹੂੰ
ਤੇ ਫਿਰ ਮੇਰਾ ਚਾਚਾ ਜਿਹੜਾ ਸੀ ਉਹ ਵਿਆਹਿਆ ਹੋਇਆ ਸੀ, ਤੇ ਉਹ ਕਹਿਣ ਲੱਗਾ ਵੀ ਮਕਲਾਵਾ ਨਹੀਂ ਲਿਆਉਣਾ। ਉਦੋਂ ਮਕਲਾਵੇ ਲਿਆਉਂਦੇ ਸੀ ਤੇ ਤਾਂ ਵਿਆਹਿਆ ਮੰਨਦੇ ਸੀ, ਤੇ ਵਿਆਹ ਦਾ ਕੋਈ ਮਤਲਬ ਨਹੀਂ ਹੁੰਦਾ ਸੀ।
ਜੀ।
ਜੇ ਤਾਂ ਵਿਆਹ ਤੋਂ ਪਹਿਲਾਂ ਲੈ ਆਂਦਾ ਮਕਲਾਵਾ ਉਸ ਦਿਨ ਤੋਂ, ਤਾਂ ਸਾਲ ਬਾਅਦ, ਨਹੀਂ ਤਿੰਨੀ ਸਾਲੀ, ਨਹੀਂ ਫਿਰ ਸੱਤੀ ਸਾਲੀ, ਇਦਾਂ ਹੁੰਦੇ ਸੀ।
ਹੂੰ ਜੀ ਜੀ ਜੀ।
ਸਮਝ ਗਏ? ਪਾਕਿਸਤਾਨ ਵਿੱਚ ਰਹੇ ਆ। ਮੈਂ ਉਸ ਵੇਲੇ ਹਲ ਵੀ ਵਾਹ ਲੈਂਦਾ ਸੀ, ਵਾਹੀ ਵੀ ਕੀਤੀ। ਉਸ ਤੋਂ ਬਾਅਦ ਮੈਂ ਮਿਸਤਰੀ ਵੀ ਰਿਹਾ ਬਹੁਤ ਤਕੜਾ।
ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀਗੀ?
ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਮੈਂ ਗਿਆਰਾਂ ਬਾਰਾਂ ਸਾਲ ਦਾ ਸੀ।
ਤੇ ਪਾਕਿਸਤਾਨ ਏਰੀਏ ਦੇ ਵਿੱਚ ਸੀਗੇ ਰਹਿੰਦੇ?
ਪਾਕਿਸਤਾਨ ਦੇ ਵਿੱਚ ਰਹਿੰਦੇ ਸੀ।
ਲਗਭਗ ਯਾਦ ਹੈ ਵੀ ਪਿੰਡ ਕਿਹੜਾ ਸੀ?
ਹਾਂ, ਪਿੰਡ ਮੇਰੇ, ਮੈਂ ਹੀ ਤੇਰਾਂ ਚੱਕ 'ਚ ਰਹਿੰਦੇ ਸੀਗੇ। ਜਦੋਂ ਮੈਂ ਪੜ੍ਹਨ ਲੱਗਾ, ਪਹਿਲੀ 'ਚ ਮੈਂ ਪੜ੍ਹਦਾ ਸੀ, ਹਾਮਦ ਕੰਪਲੇਨ ਬੁਲਬੁਲੇ ਗੁਲਜ਼ਾਰ ਸ਼ਜਾਰ ਨਗਮਾ ਖਾਂ ਆਸ਼ੀਆਂ ਗੁਲਸ਼ਨ, ਇਹ ਜਿਹੀ ਛੋਟੀ ਛੋਟੀਆਂ ਚਿੜੀਆਂ ਦੀ ਗੱਲ ਹੈ।
ਹੂੰ ਹੂੰ ਹੂੰ
ਅੱਛਾ, ਉਸ ਵੇਲੇ ਮੈਂ ਹਲ ਵਾਹ ਲੈਂਦਾ ਸੀ ਤੇ ਸਭ ਕੁਝ ਕਰ ਲੈਂਦਾ ਸੀ।
ਜੀ
ਤੇ ਉਦੋਂ ਬਾਅਦ ਅਸੀਂ ਬਵੰਜਾ ਚੱਕ ਸੀ, ਬਵੰਜਾ 'ਚ ਵੀ ਰਹੇ ਆ।
ਜੀ।
ਤੇ ਅੱਠਾਂ ਨੌਵਾਂ ਪਿੰਡਾਂ ਦਾ ਮੈਂ ਜੀ ਸਾਰਾ ਕੁਝ ਜਾਣਦਾ।
ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਦੋਂ ਆਜ਼ਾਦੀ ਦੀ ਮੰਗ ਕੀਤੀ ਜਾ ਰਹੀ ਸੀ, ਇਹਦਾ ਮਤਲਬ ਉਸ ਮਾਹੌਲ ਦਾ ਵੀ ਤੁਹਾਨੂੰ ਪਤਾ ਆ ਵੀ ਕਿੱਦਾਂ ਦਾ ਮਾਹੌਲ ਸੀ, ਦੇਸ਼ ਭਗਤ ਕਿੱਦਾਂ ਦਾ ਚਾਹੁੰਦੇ ਸੀਗੇ ਵੀ ਸਾਡਾ ਦੇਸ਼ ਇਦਾਂ ਦਾ ਹੋਵੇ।
ਪਤਾ ਵਾ, ਪਤਾ ਵਾ। ਦੇਸ਼ ਭਗਤ ਨੂੰ ਤਾਂ ਸਿਰਫ ਬਾਅਦ ਵਿੱਚ ਦੱਸਿਆ ਗਿਆ ਵਾ। ਇਹ ਲੜਨ ਵਾਲੇ ਬੋਤਾ ਸਿੰਘ ਤੇ ਜੰਡ ਸਿੰਘ ਹੋਣੀ, ਇਹ ਜਦੋਂ ਤੁਰੇ ਜਾਂਦੇ ਸੀ ਤਾਂ ਉਦੋਂ ਕਿਸੇ ਨੇ ਕਿਹਾ ਵੀ ਸਿੱਖ ਸਾਰੇ ਮਰ ਗਏ ਆ ਤੇ ਖਤਮ ਹੋ ਗਏ ਆ। ਅਜੇ ਵੀ ਤੁਸੀਂ ਗੋਇੰਦਵਾਲ ਸਾਹਿਬ ਜਾਓ ਤੇ ਬੱਸ ਅੱਡੇ ਦੇ ਵਿੱਚ ਕਬਰਾਂ ਵਾਂ ਦੋਵਾਂ ਜਵਾਨਾਂ ਦੀਆਂ, ਜਿਨ੍ਹਾਂ ਨੇ ਉੱਥੇ ਲਾਇਆ ਆਪਣਾ ਟੈਕਸ। ਉਦੋਂ ਦੀਵਾਨੀ ਜਵਾਨੀ ਤੇ ਪੈਸਾ ਲੱਗਦਾ ਹੁੰਦਾ ਸੀ, ਇਹ ਤੋਂ ਵੱਧ ਪੈਸਾ ਨਹੀਂ ਸੀ। ਸਾਡੇ ਇੱਕ ਰੁਪਈਆ ਹੁੰਦਾ ਸੀ, ਅਮਰੀਕਾ ਦੇ ਤੇਰਾਂ ਰੁਪਈਏ ਮੈਂ ਖੁਦ ਗਿਣੇ ਆ, ਖੁਦ ਲਏ ਆ।
ਹੂੰ
ਸਾਡਾ ਰੁਪਈਆ ਚਾਂਦੀ ਦਾ ਹੁੰਦਾ ਸੀ।
ਅੱਛਾ।
ਹਾਂਜੀ,
ਤੇ ਉਸ ਵੇਲੇ ਜਦੋਂ ਦੇਸ਼ ਆਜ਼ਾਦ ਹੋਇਆ ਜਾਂ ਆਜ਼ਾਦੀ ਤੋਂ ਪਹਿਲਾਂ ਇਸ ਤਰ੍ਹਾਂ ਵੀ ਸੀਗਾ ਵੀ ਜਿਹੜਾ ਪੌਂਡ ਜਿਹੜਾ ਪੌਂਡ ਜਿਹੜਾ ਇੰਡੀਆ ਤੋਂ ਥੱਲੇ ਸੀ,
ਇਹ ਇਦਾਂ ਹੋਇਆ ਸੀਗਾ। ਆ ਪੌਂਡ ਪੌਂਡ ਤਾਂ ਮੈਂ ਤੁਹਾਨੂੰ ਦੱਸਣ ਡਿਆ ਵਾਂ ਵੀ ਉਹ ਤੇਰਾਂ ਮਿਲਦੇ ਸੀ ਇੱਕ ਰੁਪਈਏ ਦੇ ਆਪਣੇ ਰੁਪਈਆ।
ਇੱਕ ਦੇ ਇੰਡੀਆ ਦੀ ਕਰੰਸੀ ਇੰਨੀ ਉੱਚੀ ਸੀ।
ਇੰਨੀ ਉੱਚੀ ਕਰੰਸੀ ਸਾਡੀ ਸੀ। ਉਸ ਵੇਲੇ ਟਕਾ ਚੱਲਦਾ ਸੀ, ਉਹਦੇ ਤੋਂ ਚੌਥਾ ਹਿੱਸਾ ਪੈਸੇ ਦਾ ਚੱਲਦਾ ਸੀ, ਪੈਸੇ ਦਾ ਚੌਥਾ ਹਿੱਸਾ ਵੀ ਚੱਲਦਾ ਸੀ। ਪੱਤੀ ਲਿਆਉਂਦੇ ਸੀ, ਸਭ ਕੁਝ ਬੱਚੇ ਚੀਜ਼ੀ ਲਿਆਉਂਦੇ ਸੀ, ਸਮਝ ਗਏ? ਉਸ ਵੇਲੇ ਆਪਣਾ ਇੱਕ ਰੁਪਈਆ ਚਾਂਦੀ ਦਾ, ਅਮਰੀਕਾ ਦੇ ਤੇਰਾਂ ਰੁਪਈਏ ਮਿਲਦੇ ਸੀ।
ਹੂੰ ਹੂੰ ਅਮਰੀਕਾ ਦੀ ਕਰੰਸੀ ਇੰਡੀਆ ਨਾਲੋਂ ਇੰਨੀ ਤੇਰਾਂ ਪਰਸੈਂਟ ਡਾਊਨ ਸੀਗੀ।
ਇਹਨਾਂ ਨੂੰ ਘੱਟ ਸੀ, ਡਾਊਨ ਸੀ।
ਜੀ ਜੀ ਜੀ।
ਹੁਣ ਸਮਝ ਗਏ?
ਅੱਛਾ ਨਾਹਰ ਸਾਹਿਬ, ਇੱਕ ਚੀਜ਼ ਦੱਸਿਓ ਵੀ ਜਿਸ ਹਿਸਾਬ ਦੇ ਨਾਲ ਦੇਸ਼ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ, ਦੇਸ਼ ਆਜ਼ਾਦ ਹੋਇਆ, ਤੇ ਇਹ ਇੰਨੀ ਕਰੰਸੀ ਅੱਜ ਜੇ ਦੇਖੀਏ ਤੇ ਉਸ ਪੌਂਡ ਦੇ ਕਿੱਥੇ ਬਰਾਬਰ ਖੜਦੀ ਹੈ?
ਹੈ ਹੀ ਨਹੀਂ। ਮੇਰੇ ਕੋਲ ਆ ਪਾਉਂਡ, ਹੁਣ ਵੀ ਕੋਲ ਆ।
ਹਾਂ
ਇਸ ਵੇਲੇ ਮੈਂ ਲਿਆ ਨਹੀਂ, ਪਿੰਡ ਚੱਲ ਕੇ ਦਿਖਾ ਸਕਦਾ।
ਜੀ ਜੀ।
ਮੈਂ ਅਮਰੀਕਾ 'ਚ ਵੀ ਰਹਿਣਾ, ਮੈਂ ਕੈਨੇਡਾ 'ਚ ਵੀ ਰਹਿਣਾ। ਮੈਂ ਬਹੁਤ ਆਦਮੀ ਲੈ ਗਿਆ।
ਜੀ।
ਹੁਣ ਮੈਂ ਇੱਥੇ ਦੁਕਾਨ ਇੱਕ ਖੋਲ ਰਿਹਾ ਵੀ ਬੰਦਾ ਜਿਹੜਾ ਚਾਹਵੇ ਉਹਨੂੰ ਭੇਜ ਵੀ ਰਿਹਾ
ਤੁਹਾਡੀ ਜ਼ਿੰਦਗੀ ਦੇ ਜਿਹੜਾ ਇਹ ਲੰਬਾ ਸਫ਼ਰ ਹੈ, ਸਫ਼ਰ ਵੀ ਤੁਹਾਡਾ ਸਟਰਗਲ ਦਾ ਆ, ਸੰਘਰਸ਼ ਦਾ ਸਫ਼ਰ ਹੈ, ਔਰ ਤੁਹਾਡੀਆਂ ਅੱਖਾਂ ਨੇ ਬਹੁਤ ਕੁਝ ਦੇਖਿਆ ਹੈਗਾ।
ਜੀ। ਐਸ ਐਸ ਡੇਰੇ ਦੇ ਵਿੱਚ ਜਦੋਂ baba ਜੀ ਆਏ ਸੀ, ਲਾਲਨਾਥ ਜੀ, ਪ੍ਰਗਟਨਾਥ ਜੀ ਬਿਲਕੁਲ ਛੋਟੇ ਜਿਹੇ ਸੀ, ਇਹਨਾਂ ਨੂੰ ਪਤਾ ਨਹੀਂ ਸੀ ਵਿਚਾਰਿਆਂ ਨੂੰ, ਇੰਨੇ ਕੁ ਸੀ, ਖੇਡਦੇ ਹੁੰਦੇ ਸੀ ਇਹ।
ਜੀ ਜੀ
ਇਹ ਜਦੋਂ ਲਾਲਨਾਥ ਜੀ ਕਹਿੰਦੇ ਪੁੱਤ ਜਾ ਗਜਾ ਕਰਕੇ ਆਇਆ ਕਰ, ਤੇ ਦੁੱਧ ਹੀ ਲਿਆਉਣਾ ਹੁੰਦਾ ਸੀ ਮੰਗ ਕੇ, ਬਾਕੀ ਸਭ ਕੁਝ ਇੱਥੇ ਇਹ ਬਣਾਉਂਦੇ ਸੀ।
ਜੀ
ਬੂਝੇ ਹੁੰਦੇ ਸੀ ਇੱਥੇ ਸਰਵਾੜ ਦੇ ਬਹੁਤ ਜ਼ਿਆਦੇ, ਸਮਝ ਗਏ?
ਜੀ।
ਬੂਝੇ ਹੁੰਦੇ ਸੀ। Baba ਜੀ ਨੇ ਹੁਣ ਇਹਨੂੰ ਮੰਗਣਾ ਤਾਂ ਆਉਂਦਾ ਨਹੀਂ ਸੀ ਵਿਚਾਰੇ ਨੂੰ।
ਚਲੋ ਨਾਹਰ ਸਾਹਿਬ, ਆਪਾਂ ਆਪਣੇ ਵਿਸ਼ੇ ਨਾਲ ਲਈ ਰਹੀਏ ਵੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੇਸ਼ ਦੇ ਹਾਲਾਤ ਕਿਵੇਂ ਦੇ ਹੋਏ? ਤੁਹਾਡੀਆਂ ਅੱਖਾਂ ਨੇ ਬਹੁਤ ਉਤਰਾਅ ਚੜ੍ਹਾਅ, ਸੰਘਰਸ਼ ਸਾਰਾ ਕੁਝ ਦੇਖਿਆ ਹੈਗਾ, ਕਿਵੇਂ ਦਾ ਲੱਗਦਾ ਅੱਜ ਦਾ ਮਾਹੌਲ ਤੁਹਾਨੂੰ?
ਦੇਖੋ ਜੀ, ਜਿਹੜਾ ਜਿਹੜਾ ਸੀਗਾ ਜਿਨਾਹ, ਜਿਨਾਹ ਨੇ ਪਾਕਿਸਤਾਨ ਲੈ ਲਿਆ।
ਹੂੰ ਹੂੰ
ਉਸ ਵੇਲੇ ਕੋਈ ਇੰਨੀ ਐਦਾਂ ਦੀ ਨਹੀਂ ਸੀਗੀ ਬਈ ਅਸੀਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਇਹ ਗੱਲਾਂ ਹੈ ਨਹੀਂ ਸੀ।
ਹੂੰ ਹੂੰ
ਅੱਛਾ, ਇੱਧਰ ਜਵਾਹਰ ਲਾਲ ਬਣਿਆ ਸੀ ਉਸ ਵੇਲੇ ਦਾ ਰਾਜਾ ਜਵਾਹਰ ਲਾਲ ਹੈ।
ਜੀ ਜੀ
ਜਵਾਹਰ ਲਾਲ ਇਹ ਆਪਣਾ ਇਹ ਸੀਗਾ ਮੋਤੀ ਲਾਲ ਦਾ ਮੁੰਡਾ, ਸਮਝ ਗਏ?
ਜੀ
ਬਾਕੀ ਇੰਦਰਾ ਤਾਂ ਇਹ ਮੁਸਲਮਾਨ ਸੀਗਾ, ਉਹ ਉਹਦੇ ਨਾਲ ਉਹਦਾ ਵਿਆਹ ਹੋਇਆ। ਹੋਰ ਉਹ ਸਟੋਰੀ ਤੁਹਾਨੂੰ ਪਤਾ ਹੀ ਆ, ਰੋਜ਼ ਚੱਲ ਰਹੀ ਆ।
ਜੀ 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 ਜੀ।
ਹਾਂਜੀ, ਬਾਕੀ ਜੀ
ਅੱਛਾ, ਆਖਰ ਤੇ ਮੈਂ ਇੱਕ ਗੱਲ ਪੁੱਛਾਂਗਾ, ਜਿਹੜੇ ਸਾਡੇ ਅੱਜ ਦੇ ਨੌਜਵਾਨ ਨੇ, ਜਿੱਥੇ ਦੇਸ਼ ਉਹਨਾਂ ਸਰਕਾਰਾਂ, ਬਰਤਾਨਵੀ ਸਰਕਾਰਾਂ ਤੋਂ ਤਾਂ ਆਜ਼ਾਦ ਕਰਾ ਲਿਆ ਦੇਸ਼ ਭਗਤਾਂ ਨੇ, ਪਰ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਅੱਜ ਉਹ ਨਸ਼ਿਆਂ ਦੇ ਗੁਲਾਮ ਹੋ ਗਈ ਜਾਂ ਮਾਨਸਿਕ ਗੁਲਾਮ ਨੇ, ਵਹਿਮਾਂ ਭਰਮਾਂ ਦੇ ਵਿੱਚ ਪਏ ਨੇ।
ਜੀ ਜੀ
ਤੇ ਤੁਹਾਨੂੰ ਦੇਖ ਕੇ ਬਹੁਤ ਹਾਸੋਹੀਣੀ ਜਿਹੀ ਤਾਂ ਗੱਲ ਲੱਗਦੀ ਹੋਏਗੀ ਜਦੋਂ ਸਿਸਟਮ ਨੂੰ ਦੇਖਦੇ, ਜਦੋਂ ਸਮਾਜ ਨੂੰ ਤੁਸੀਂ ਦੇਖਦੇ ਹੋ ਵੀ ਜਿਨ੍ਹਾਂ ਦੇਸ਼ ਭਗਤਾਂ ਨੇ ਕੁਰਬਾਨੀਆਂ ਦੇ ਦਿੱਤੀਆਂ ਦੇਸ਼ ਨੂੰ ਬਰਤਾਨਵੀ ਸਰਕਾਰ ਤੋਂ ਆਜ਼ਾਦ ਕਰਵਾਉਣ ਦੇ ਲਈ, ਇਹ ਅੱਜ ਕਿਹੜੇ ਸਿਸਟਮ ਦੇ ਵਿੱਚ ਗੁਲਾਮ ਹੋ ਗਏ?
ਇਹ ਹੁਣ ਆਪਾਂ ਜਦੋਂ ਇਹਨਾਂ ਦੇ ਕੋਲ ਮੈਂ ਜਾਣਾ, ਮੈਨੂੰ ਮਗਰੋਂ ਬਹੁਤ ਸਾਦੇ ਰਹੇ, ਮੈਂ ਦੁਨੀਆ ਬਹੁਤ ਭਰਤੀ ਕਰਾਈ ਆ, ਸਮਝ ਗਏ?
ਜੀ
ਨਹੀਂ ਆ ਤਾਂ ਮੈਂ ਦਿਖਾ ਵੀ ਸਕਦਾ ਤੁਹਾਨੂੰ। ਆ ਜਦੋਂ ਤੁਸੀਂ ਲੰਘ ਗਏ ਇੱਥੋਂ, ਮੈਨੂੰ ਨਾ ਭੁੱਲ ਜਾਂਦੇ ਆ, ਜਿੱਥੇ ਸ਼ਰਾਬ ਦੀ ਮਿੱਲ ਆ, ਜਦੋਂ ਥੋੜਾ ਜਿਹਾ ਗਾਂਹ ਹੋਵੋਗੇ ਤਾਂ ਉੱਥੇ ਪਿੰਡ ਆਉਂਦੇ ਆ।
ਜੀ ਜੀ
ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਮੁੰਡੇ ਮੈਂ ਭਰਤੀ ਕਰਾਏ ਆ ਆਰਮੀ ਚੋਂ ਅਲੱਗ।
ਜੀ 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 ਜੀ।
ਹੁਣ ਮੈਨੂੰ ਤੁਸੀਂ ਮਿਲਟਰੀ ਹਸਪਤਾਲ ਜਾਂ ਕਿਸੇ ਵੀ ਆਰਮੀ ਵਿੱਚ ਲਿਜਾ ਕੇ ਦਿਖਾਓ, ਦੇਖੋ ਫੇਰ ਮੇਰੀ ਕੀ ਇੱਜ਼ਤ ਆ, ਫੇਰ ਤੁਸੀਂ ਦੇਖ ਸਕਦੇ ਆ ਜਦੋਂ ਮੈਂ ਆਪ ਆ ਕੇ ਜਾਵਾਂ। ਡੀਸੀ ਨੂੰ ਜੋ ਮੈਂ ਗੱਲ ਕਹੂੰ ਮੰਨਣੀ ਪਊ। ਜਰਨਲ ਕੋ ਲੈ ਚਲੋ ਮੈਨੂੰ ਕਿਸੇ ਕੋ, ਜਰਨਲ ਨੂੰ ਉੱਠ ਕੇ ਕੁਰਸੀ ਛੱਡ ਕੇ ਕਹਿਣਾ ਪਊਗਾ ਵੀ ਬੈਠੋ ਸਾਹਿਬ ਆਓ।
ਹਾਂ, ਵਾਹ ਜੀ ਵਾਹ,
ਇਹ ਚੀਜ਼ ਨੂੰ ਆ ਜਿਹੜੇ ਚੀਜ਼ ਆ, ਇਹਨੂੰ ਸਲਾਮ ਆ, ਮੈਨੂੰ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਤੇ ਬਿਲਕੁਲ ਨਹੀਂ
ਐਸ ਡੇਰੇ ਬਾਬਤ ਵੀ ਮੈਂ ਬਹੁਤ ਕੁਝ ਕੀਤਾ, ਇੱਥੇ ਲੜਾਈ ਹੋਈ
ਨਾਹਰ ਸਾਹਿਬ, ਨਾਹਰ ਸਾਹਿਬ ਤੁਹਾਡੇ ਕਰਤੱਵ ਨੂੰ ਸਲਾਮ ਹੈ ਨਾ, ਤੁਹਾਡੇ ਉਸ ਬਹਾਦਰੀ ਨੂੰ ਸਲਾਮ ਹੈ ਨਾ। ਇਹ ਜਿਹੜੇ ਮੈਡਲ ਹੈ ਤੁਹਾਡੇ ਬਹਾਦਰੀ ਦੇ ਨੇ।
ਜੀ।
ਤੇ ਨਾਹਰ ਸਾਹਿਬ ਆਖਰ ਤੇ ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਇਹ ਮੈਂ ਇਹ ਚਾਹੁੰਦਾ ਕਿ ਜਿੱਥੇ ਭਗਵੰਤ ਮਾਨ ਜੀ ਕਹਿ ਰਹੇ ਆ ਬਈ ਉੱਥੇ ਅਸੀਂ ਆ ਕੀ ਕਹਿ ਰਹੇ, ਇੱਕ ਜਿਹੜਾ ਚਾਰ ਸਾਲ ਵਾਸਤੇ ਭਰਤੀ ਕਰ ਰਹੇ ਆ ਉਹਨਾਂ ਨੂੰ ਕੀ ਕਹਿੰਦੇ ਆ, ਮੈਨੂੰ ਯਾਦ ਭੁੱਲ ਜਾਂਦੇ ਕਿਉਂਕਿ ਉਮਰ ਬਹੁਤ ਹੋ ਗਈ, ਮੈਨੂੰ ਨਾ ਹੀ ਭੁੱਲ ਜਾਂਦੇ ਆ।
ਜੀ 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 ਜੀ
ਇਹ ਮੈਂ ਕਿਤੇ ਦੱਸ ਦਿਆਂ ਉਹਨੂੰ, ਮੈਂ ਲਿਖ ਦਿੰਦਾ ਤੁਹਾਨੂੰ ਹੁਣ ਵੀ, ਗੋਲੀ ਲੈ ਕੇ ਬੰਦਾ ਖੜੋ ਜਾਏ, ਮੇਰੇ ਕੋਲੇ ਬਹੁਤ ਕੁਛ ਆ, ਪਿਸਤੌਲ ਵੀ ਆ, ਸਭ ਕੁਛ ਆ, ਮੈਂ ਲੈ ਕੇ ਨਹੀਂ ਆਇਆ, ਨਹੀਂ ਮੈਂ ਤੁਹਾਨੂੰ ਦਿਖਾਉਂਦਾ।
ਜੀ। ਨਹੀਂ, ਇਹ ਕੇਂਦਰ ਸਰਕਾਰ ਦੀ ਨੇ ਇਹ ਸਕੀਮ ਤਿਆਰ ਕੀਤੀ ਹੈ ਨਾ।
ਇਹ ਜ਼ਮੀਨ ਇਸਤੇਮਾਲ ਨਹੀਂ ਕਰਦੇ, ਇਸ ਕਰਕੇ ਮਰਦੇ ਜਾਂਦੇ ਆ।
ਹੂੰ
ਬਾਕੀ ਇਹਨਾਂ ਨੂੰ ਲੜਾਈ ਲੜਨੀ ਨਹੀਂ ਆਉਂਦੀ ਕਿਉਂਕਿ ਇਹਨਾਂ ਨੇ ਟ੍ਰੇਨਿੰਗ ਇੰਨੀ ਨਹੀਂ ਲੈ ਰਹੇ। ਜਿਹੜੀ ਕਈ ਲੜਾਈਆਂ ਇਹਨਾਂ ਨੇ ਮਗਰੋਂ ਆਪ ਲਾਈਆਂ ਵਾ, ਆਪ ਹੀ ਇਹ ਕਰਕੇ ਸਾਰਾ ਕੁਛ ਆ।
ਜੀ
ਹੁਣ ਵੀ ਜਿਹੜਾ ਅੱਤਵਾਦ ਚੱਲ ਰਿਹਾ ਉਹਦੇ ਵਿੱਚ ਇਹਨਾਂ ਨੇ ਬਹੁਤ ਕੁਛ ਕੀਤਾ ਵਾ। ਇੱਕ ਜਰਨਲ ਦਾ ਬੱਚਾ ਚਲਾ ਗਿਆ, ਉਹ ਕਹਿੰਦਾ ਪਿਤਾ ਜੀ ਤੁਸੀਂ ਤਾਂ ਵਕਤ ਝੱਲਣਾ ਹੀ, ਮੈਨੂੰ ਵੀ ਉਹੀ ਕਰਾਤਾ।
ਜੀ ਹੂੰ
ਉਹਨ ਕਿਹਾ ਪੁੱਤ ਪਹਾੜੀ ਛੱਡ ਕੇ ਥੱਲੇ ਆ ਜਾਓ। ਉਹ ਥੱਲੇ ਆ ਗਏ, ਮੁਸਲਮਾਨਾਂ ਨੇ ਉਹ ਪਹਾੜੀ ਲੈ ਲਈ, ਉੱਥੋਂ ਲੜਾਈਆਂ ਲੱਗੀਆਂ, ਉੱਥੋਂ ਇਹਨਾਂ ਨੇ ਅਸ਼ੋਕ ਚੱਕਰਾਂ ਦੀ ਕੋਸ਼ਿਸ਼ ਕੀਤੀ ਪਰ ਮਿਲੇ ਨਹੀਂ। ਉਹ ਹੋਰ ਦੱਸੋ।
ਉਸ ਵੇਲੇ ਅਸ਼ੋਕ ਚੱਕਰ ਤੁਹਾਡੇ ਵਰਗੀਆਂ ਕਿੰਨੀਆਂ ਸ਼ਖਸੀਅਤਾਂ ਨੂੰ ਮਿਲਿਆ ਸੀ?
ਇਹ ਤਿੰਨਾਂ ਨੂੰ ਮਿਲਿਆ।
ਤਿੰਨਾਂ ਨੂੰ।
ਇੱਕ ਤਾਂ ਉਸ ਕਰਨਲ ਸਾਹਿਬ ਨੂੰ ਮਿਲੇ,
ਜੀ।
ਇੱਕ ਇਹ ਨਵੇਂ ਆ ਇੱਥੇ ਆ ਪਿੰਡ ਆ ਜੱਲੋਵਾਲ ਇੱਥੇ ਦਾ ਉਹ ਬਟਮੈਨ ਸੀ।
ਜੀ। ਜੀ।
ਸਾਡੀ ਮਰਗਿਆਂ ਦੀ ਵਾਈ ਹੋ ਗਈ ਸੀ, ਉਹ ਬਟਮੈਨ ਸੀ।
ਜੀ।
ਮੇਮ ਸਾਹਿਬ ਨੇ ਉਹਨੂੰ ਵੀ ਦੇ ਦਿੱਤਾ।
ਜੀ ਜੀ।
ਮੇਮ ਸਾਹਿਬ ਨੇ ਜਿਹੜੀ ਗੱਲ ਕਹਿਣੀ ਸੀ ਮੰਨਣੀ ਪੈਣੀ ਸੀ ਗੌਰਮੈਂਟ ਨੂੰ।
ਜੀ।
ਅਸੀਂ ਸਾਨੂੰ ਤਿੰਨਾਂ ਨੂੰ ਮਿਲਿਆ ਵਾ। ਇਹ ਸਾਡੀ ਸਨ ਪੈਂਹਠ ਦੀ ਲੜਾਈ ਦੀ ਤਾਕਤ ਆ।
ਜੀ। ਜੀ।
ਬਹੁਤ ਕੁਝ ਕੀਤਾ ਵਾ, ਬੜਾ ਯੁੱਧ ਕੀਤਾ ਵਾ।
ਜੀ। ਜੀ।
ਉਹਨਾਂ ਦੀ ਬਲਦੀ ਚੱਲਦੀ ਐਮ ਐਮ ਜੀ ਐਲ ਐਮ ਜੀ ਜਾ ਕੇ ਤੋੜੀ ਆ, ਤੇ ਇਹ ਤਾਂ ਬਹਾਦਰੀ ਪਾਈ ਆ ਸਾਹਿਬ।
ਜੀ। ਵਾਹ ਜੀ ਵਾਹ, ਸਲੂਟ ਹੈ ਤੁਹਾਨੂੰ, ਤੁਹਾਡੀ ਬਹਾਦਰੀ ਨੂੰ ਸਲੂਟ ਹੈ।
ਹਾਂ ਹਾਂ ਜੀ।
ਤੇ ਉਸ ਵੇਲੇ ਜਿਹੜਾ ਤੁਸੀਂ ਸੰਘਰਸ਼ ਕੀਤਾ, ਅੱਜ ਉਹ ਤੁਹਾਡੇ ਗਲ ਦੇ ਵਿੱਚ ਜਿਹੜਾ ਉਹ ਅਸ਼ੋਕ ਚੱਕਰ ਹੈ ਤੇ ਬਾਕੀ ਮੈਡਲ ਜਿਹੜੇ ਆ ਉਹ ਅੱਜ ਸਾਰੀ ਜਨਤਾ, ਸਾਰੀ ਦੁਨੀਆ ਉਹ ਦੇਖ ਰਹੀ ਹੈ। ਤੇ ਨਾਲ ਜਿਹੜੀ ਤੁਹਾਡੀ ਉਮਰ ਇਸ ਵੇਲੇ ਚੁਰਾਨਵੇਂ ਸਾਲ ਹੈ, ਤੇ ਮੈਨੂੰ ਉਮੀਦ ਹੈ ਵੀ ਸਾਡੇ ਜਿਹੜੇ ਸਰੋਤੇ ਆ, ਸਾਡੇ ਨੌਜਵਾਨ ਲੜਕੇ ਲੜਕੀਆਂ, ਉਹ ਬਹੁਤ ਕੁਝ ਦੇਖ ਕੇ ਤੁਹਾਡੇ ਕੋਲੋਂ ਸਿੱਖਣਗੇ।
ਮੇਰੇ ਕੋਲ ਇੱਕ ਬੰਦਾ ਕੋਈ ਵੀ ਆ ਜਾਵੇ, ਮੈਂ ਦੱਸਣ ਲੱਗਾ ਸੀ, ਉਹ ਅੱਗੋਂ ਗੋਲੀ ਚਲਾਉਣੀ ਸ਼ੁਰੂ ਕਰੇ, ਉਹ ਕਹਿ ਰਿਹਾ ਵੀ ਮੈਂ ਇਹਨੂੰ ਮਾਰਨਾ ਵਾ, ਉਹ ਮੈਨੂੰ ਮਾਰ ਨਹੀਂ ਸਕਦਾ, ਮੈਂ ਉਹਦੇ ਪੈਰਾਂ ਤੱਕ ਪਹੁੰਚ ਜਾਊਂਗਾ।
ਜੀ ਜੀ। ਅੱਛਾ। ਅੱਛਾ। ਅੱਛਾ।
ਹਾਂਜੀ,
ਵਾਹ ਜੀ ਵਾਹ।
ਜ਼ਮੀਨ ਇਸਤੇਮਾਲ ਕਰਨੀ ਆ,
ਜੀ।
ਫੇਰ ਤੁਸੀਂ ਉਹਦੇ ਕੋਲ ਪਹੁੰਚ ਸਕਦੇ ਆ। ਉਹ ਜਦੋਂ ਆ ਕੇ ਇਦਾਂ ਮਾਰੂਗਾ ਤਾਂ ਮੈਂ ਮਰੂੰਗਾ, ਤਾਂ ਮਾਰੂਗਾ।
ਹਾਂ। ਜੀ ਜੀ ਜੀ। ਮਤਲਬ ਤੁਸੀਂ ਧਰਤੀ ਤੇ ਘਿਸੜ ਕੇ ਜਾਣਾ ਹੈ।
ਡੇਢ ਫੁੱਟ ਜਿਹੜੀ ਉਚਾਈ ਆ ਜ਼ਮੀਨ ਤੋਂ, ਗੋਲੀ ਜਿਹੜੀ ਆ ਡੇਢ ਫੁੱਟ ਉੱਚੀ ਚੱਲਦੀ ਆ ਇਦੋਂ, ਤਾਂ ਜਦੋਂ ਥੱਲੇ ਮਾੜੀ ਜਿਹੀ ਵੀ ਗਈ ਤੇ ਗਈ ਜ਼ਮੀਨ 'ਚ।
ਹਾਂ
ਹੁਣ ਸਮਝ ਗਏ?
ਹਾਂ। ਜੀ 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 ਜੀ।
ਇਸ ਕਰਕੇ ਜੇ ਤੁਸੀਂ ਬਿੱਲੀ ਦੇ ਬੱਚੇ ਵਾਲੀ ਚਾਲ ਚਾਲਾਂ ਛੇ ਸੱਤ ਹੁੰਦੀਆਂ ਜਿਹੜੀਆਂ ਅਸੀਂ ਚੱਲਦੇ ਆ, ਜਦੋਂ ਅਸੀਂ ਗੋਲੀ ਸਾਡੀ ਆਪਦੀ ਵੀ ਚੱਲਦੀ, ਦੁਸ਼ਮਣ ਹੁੰਦੇ ਆ ਜਿਹੜਾ ਅਸੀਂ ਜਦੋਂ ਅਸੀਂ ਕਹਿੰਦੇ ਨਾ ਵੀ ਇਹ ਆਪਣਾ ਕਾਲੇ ਕੱਪੜੇ ਪਾ ਕੇ ਅੱਜ ਕੱਲ੍ਹ ਬਣ ਗਏ ਯਾਰ, ਮੈਨੂੰ ਮੂੰਹੋਂ ਨਾ ਭੁੱਲ ਜਾਂਦੇ ਹੁਣ, ਕੀ ਕਹਿੰਦੇ ਉਹਨੂੰ, ਮੈਨੂੰ commando.
ਜੀ। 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 ਜੀ ਜੀ ਜੀ। Commando commando Commando.
Commando ਕਰਨਾ ਹੋਵੇ ਸੱਪ ਖਾਣਾ ਪੈਂਦਾ ਸਾਨੂੰ, ਮੂੰਹ 'ਚ ਪਾਉਂਦੇ ਆ, ਉਹ ਵਾਂਸ ਵਿੱਚ ਰਿੰਨਿਆ ਜਾਂਦਾ ਵਾ।
ਹਾਂ।
ਦਰਿਆ ਦੇ ਉੱਤੇ ਬੰਦੇ ਲੱਗੇ ਆ ਸਾਡੇ ਹੀ ਦੁਸ਼ਮਣ ਸਾਨੂੰ ਫੜਨ ਵਾਸਤੇ। ਡਰੰਮਾਂ ਦੇ ਵਿੱਚ ਦੀ ਸਾਨੂੰ ਛੇ ਛੇ ਡਰੰਮਾਂ ਦੇ ਵਿੱਚ ਦੀ ਜਾਣਾ ਪਊਗਾ, ਤਾਰਾਂ ਲੱਗੀਆਂ ਉੱਤੇ, ਸਾਡੇ ਫੈਰ ਹੋ ਰਿਹਾ, ਅਸੀਂ ਚੱਲ ਕੇ ਜਾਣਾ ਵਾ।
ਹੁਣ ਸਮਝ ਗਏ ਤੁਸੀਂ? ਜਦੋਂ ਤੁਸੀਂ ਜ਼ਮੀਨ ਇਸਤੇਮਾਲ ਕਰੋਗੇ, ਕੋਈ ਦੁਸ਼ਮਣ ਤੁਹਾਨੂੰ ਮਾਰ ਨਹੀਂ ਸਕਦਾ।
ਹੂੰ
ਜੇ ਤੁਸੀਂ ਜ਼ਮੀਨ ਇਸਤੇਮਾਲ ਨਹੀਂ ਕਰਦੇ, ਫੇਰ ਨਹੀਂ, ਇਹ ਤਾਂ ਮਰੋਗੇ ਹੀ ਮਰੋਗੇ।
ਜੀ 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 ਨਾਹਰ ਸਾਹਿਬ, ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ, ਤੁਹਾਡਾ ਜ਼ਿੰਦਗੀ ਦਾ ਸੰਘਰਸ਼ ਤੇ ਚੰਗੀ ਸਿਹਤ ਦਾ ਰਾਜ, ਚੁਰਾਨਵੇਂ ਸਾਲ ਦੇ ਨੌਜਵਾਨ, ਅੱਜ ਜੇ ਕਹਿ ਲਈਏ ਚੁਰਾਨਵੇਂ ਸਾਲ ਦੇ ਗੱਭਰੂ, ਮੈਨੂੰ ਉਮੀਦ ਹੈ ਵੀ ਜਿਹੜੇ ਸਾਡੇ ਗੱਭਰੂ ਨੌਜਵਾਨ ਲੜਕੇ ਲੜਕੀਆਂ ਦੇਖ ਰਹੇ ਨੇ, ਉਹ ਬਹੁਤ ਕੁਝ ਸਿੱਖਣਗੇ। ਨਾਹਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you so much.
Thank you sir ਜੀ।
Okay.